ਹਾਂਜੀ ਬੀਬਾ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ?
ਜਸਵਿੰਦਰ ਕੌਰ, ਪਿੰਡ ਜੋਗਾ ਨੰਦ ਜੀ।
ਕੀ ਹੋਇਆ ਕੀ ਅੱਜ ਜਿਹੜੇ ਕੁੱਟਮਾਰ ਕੀਤੀ?
ਕੁੱਟਮਾਰ ਕੀਤੀ, ਨਸ਼ਾ ਵੇਚਦੀ ਸੀਗੀ ਬਹੁਤ ਜ਼ਿਆਦਾ, ਚਿੱਟਾ, ਗੋਲੀਆਂ, ਕੈਪਸੂਲ ਵੇਚਦੀ ਸੀਗੀ। ਮੇਰੇ ਬੇਟੇ ਨੇ ਸ਼ਿਕਾਇਤ ਕਰਤੀ ਵੀ ਚਿੱਟਾ ਵੇਚਦੀ ਹੈਗੀ। ਪੰਦਰਾਂ ਬੰਦੇ ਬਾਹਰੋਂ ਮਿਲਾ ਲਏ ਉਹਨੇ, ਇੱਕ ਉਹਦਾ ਆਮਣਾ ਸੀਗਾ ਨਾਲ, ਪੰਦਰਾਂ ਬੰਦੇ ਬਾਹਰੋਂ ਮਿਲਾ ਲਏ ਵੀਰ ਜੀ। ਉਹਨੇ ਮੇਰੇ ਬੇਟੇ ਦੀ ਸਲੂਨ ਤੇ ਆ ਕੇ ਕੁੱਟਮਾਰ ਕੀਤੀ, ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਇੱਕ ਮੁੰਡਾ ਬਾਲ ਕਟਾਉਣ ਆਇਆ ਸੀ, ਉਹਦੀ ਵੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਇੱਕ ਉਹ ਬੇਟਾ ਖੜਾ ਗਾ, ਉਹਦੀ ਵੀ ਕੁੱਟਮਾਰ ਕੀਤੀ। ਤਿੰਨ ਚਾਰ ਜਣਿਆਂ ਦੀ ਕੁੱਟਮਾਰ ਕਰ ਗਏ, ਵੀਹ ਪੱਚੀ ਬੰਦੇ ਸੀ। ਗੱਡੀ ਕਿਹੜੀ ਆਈ ਸੀ ਪੁੱਛੀ ਰੋਖਣੀ, ਕਿਹੜੀ ਗੱਡੀ ਆਈ ਸੀਗੀ ਜੀ।
ਕਾਰਨ ਕੀ ਸੀ, ਕਿਉਂ ਤੁਸੀਂ ਉਹਦੀ ਆਪ ਕੁੱਟਮਾਰ ਕੀਤੀ ਹੈ? ਕਾਹਦੇ ਨਾਲ ਕੀ ਮਾਰਿਆ ਕੀ?
ਉਹਨਾਂ ਕੋਲੇ ਕਿਰਚਾਂ ਸੀਗੀਆਂ ਵੀਰ ਜੀ, ਆਹ ਡੰਡੇ ਜੇ ਸੀ, ਢੇਸਲੇ ਧੂਸਲੇ ਜੇ, ਉਹ ਮਾਰ ਗਏ।
ਕਿੱਥੇ ਸ਼ਿਕਾਇਤ ਕੀਤੀ ਤੁਸੀਂ?
ਅਸੀਂ ਵੀਰ ਜੀ ਥਰਮਲ ਥਾਣੇ ਵੀ ਕੀਤੀ ਸੀ। ਥਰਮਲ ਥਾਣੇ ਵਾਲੇ ਐਸਐਚਓ ਸਾਹਿਬ ਨੂੰ ਮੈਂ ਤਿੰਨ ਕੈਪਸੂਲ ਦੇ ਕੇ ਆਈ ਸੀਗੀ ਵੀ ਇਹਦੇ ਕੋਲੇ ਵੀ ਇਹ ਆਹ ਤੰਗ ਪਰੇਸ਼ਾਨ ਕਰਦੀ ਹੈਗੀ ਸਾਨੂੰ, ਵੀ ਬਹੁਤ ਜਵਾਕਾਂ ਦੀ ਬਰਬਾਦੀ ਲਿਆਉਣ ਤੇ ਆਈ ਪਈ ਆ। ਜਦ ਅਸੀਂ ਇਹਦੀ ਦਰਖਾਸਤ ਦਿੱਤੀ, ਐਸਐਚਓ ਨੂੰ ਜਾ ਕੇ ਦੱਸਿਆ, ਪਰਸੋਂ ਸਾਡੇ ਰਾਤੀ ਡਲੇ ਮਾਰ ਗਈ। ਚੱਲ ਅਸੀਂ ਡ- ਡਲਿਆਂ ਵਾਲੇ ਵੀ ਐਸਐਚਓ ਨੂੰ ਕਿਹਾ, ਇੱਕ ਥਾਣੇਦਾਰ ਆ ਉਹਨੂੰ ਵੀ ਕਿਹਾ ਅਸੀਂ। ਅੱਜ ਤਾਂ ਉਹਨੇ ਜਮੀ ਹੱਦ ਹੀ ਕਰਤੀ, ਕਹਿੰਦੀ ਉਹ ਹਿੱਕ ਠੋਕਦੀ ਵੀ ਮੈਂ ਹੀ ਵੇਚੂੰਗੀ, ਮੈਨੂੰ ਤੁਸੀਂ ਕੌਣ ਆ ਰੋਕਣ ਵਾਲੇ, ਮੈਂ ਤੁਹਾਨੂੰ ਪਿੰਡ ਚੋਂ ਕੱਢ ਦੂੰਗੀ, ਮੈਂ ਇੱਥੇ ਆਹੀ ਕੁਛ ਕਰੂੰਗੀ।
ਕੀ ਕੁਛ ਵੇਚਦੀ ਕੀ ਹੈ ਕੀ?
ਇੱਕ ਚਿੱਟਾ ਵੇਚਦੀ ਆ ਜੀ, ਕੈਪਸੂਲ ਵੇਚਦੀ ਆ, ਪਹਿਲਾਂ ਗੋਲੀਆਂ ਜਿਹੀਆਂ ਆਉਂਦੀਆਂ ਸੀ, ਉਹ ਵੇਚਦੀ ਆ ਜੀ।
ਹਾਂਜੀ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਗਗਨਦੀਪ ਆ ਨਾਂ ਬਈ, ਪਿੰਡ ਮੇਰਾ ਜੋਗਾ ਨੰਦ ਆ।
ਕੀ ਹੋਇਆ ਕੀ ਅੱਜ ਜਿਹੜੀ ਕੁੱਟਮਾਰ ਹੋਈ?
ਬਈ ਨਸ਼ੇ ਪੱਤਿਆਂ ਦੇ ਵਿਰੁੱਧ ਵਿਰੁੱਧ 'ਚ ਅਸੀਂ ਕੰਪਲੇਂਟ ਕੀਤੀ ਸੀ। ਸਰਕਾਰ ਕਹਿੰਦੀ ਆ ਵੀ ਨਸ਼ੇ ਪੱਤਿਆਂ ਦੀ ਸ਼ਿਕਾਇਤ ਕਰੋ, ਅਸੀਂ ਰੋ- ਰੋਕ ਲਾਵਾਂਗੇ।
ਅੱਛਾ।
ਅਸੀਂ ਰੋਕ ਲਾਈ, ਮਾੜਾ ਮੋਟਾ ਸੀ ਆਹ ਕੀਤਾ, ਦਰਖਾਸਤ ਵਗੈਰਾ ਦਿੱਤੀ ਬਈ, ਤਾਂ ਦੇਖ ਲਓ ਆਹ ਹਾਲ ਹੋਇਆ ਮੇਰਾ।
ਕੀ ਹੋਇਆ ਕੀ ਹੈ?
ਮੈਨੂੰ ਕੁੱਟਮਾਰ ਕੀਤੀ ਬਈ ਜਸਵੀਰ ਕੌਰ, ਅਮਨਾ ਸਿੰਘ ਬਈ, ਅਣਪਛਾਤੇ ਸੀ, ਪੰਦਰਾਂ ਵੀਹ ਜਾਣੇ ਸੀ, ਗੱਡੀ ਭਰ ਕੇ ਆਏ। ਉਹਨਾਂ ਨੇ ਸਲੂਨ ਤੇ ਆ ਕੇ ਕੁੱਟਮਾਰ ਕੀਤੀ, ਭੰਨ ਤੋੜ ਕੀਤੀ ਸਲੂਨ ਦੀ।
ਵੀਡੀਓ ਵੀ ਤੁਹਾਡੇ ਕੋਲ ਹੈਗੀ ਹੈ?
ਹਾਂਜੀ ਸਰ, ਮੇਰੇ ਕੋਲ ਵੀਡੀਓ ਹੈਗੀ। ਉਹਨਾਂ ਦੇ ਹੱਥ 'ਚ ਕੈਪਸੂਲ ਆ, ਉਹ ਕੈਪਸੂਲ ਵੇਚਦੇ ਆ, ਚਿੱਟਾ ਵੇਚਦੇ ਆ, ਗੋਲੀਆਂ ਵੇਚਦੇ ਆ।
ਕੀ ਕਹਿੰਦੇ ਵੀ ਸ਼ਰੇਆਮ ਵੀ?
ਉਹ ਕਹਿੰਦੇ ਬਈ ਅਸੀਂ ਸ਼ਰੇਆਮ ਵੇਚਾਂਗੇ। ਸਾਡੇ ਪਿੰਡ ਦਾ ਕੋਈ ਬੰਦਾ ਨਹੀਂ ਕੋਈ ਜਾ ਨਹੀਂ ਰਿਹਾ ਕੋਈ, ਉਹ ਸਭ ਡਰਦੇ ਆ ਉਹਨਾਂ ਤੋਂ ਬਈ। ਉਹ ਧਮ- ਧਮਕਾ ਧਮਕਾ ਦਿੰਦੇ ਆ ਬੰਦਿਆਂ ਨੂੰ ਤੇ ਸਾਰੇ ਪਿੱਛੇ ਹਟ ਜਾਂਦੇ ਆ ਬਈ।
ਕਿੰਨਾ ਕੁ ਵੇਚਦੇ ਗੱਲ
ਬਈ ਫੁੱਲ ਵੇਚਦੇ ਆ ਘੱਟੋ ਘੱਟ ਕੋਈ ਇੱਕ ਜਾਂਦਾ ਇੱਕ ਆਉਂਦਾ, ਇੱਕ ਜਾਂਦਾ ਇੱਕ ਆਉਂਦਾ ਬਈ। ਇੱਕ ਦਿਨ ਉਹਨਾਂ ਦੇ ਘਰ ਦੀ ਤਲਾਸ਼ੀ ਹੋਈ ਸੀ ਬਈ, ਉਦੋਂ ਉਹ ਬੰਦਿਆਂ ਨੇ ਘਰੇ ਜਿੰਦਾ ਲਾ ਕੇ ਭੱਜ ਗਏ। ਦੂਜੇ ਦਿਨ ਤਲਾਸ਼ੀ ਦਵਾਈ ਆ ਬਈ, ਉਹਨਾਂ ਨੇ ਸਾਰਾ ਪਾਸੇ ਕਰਕੇ ਸਮਾਨ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਚੌਂਕੀ ਜੇਲ੍ਹ ਆ, ਸੈਂਟਰ ਜੇਲ੍ਹ 'ਚ ਪੈਂਦੀ ਆ, ਉਹਨਾਂ ਨੇ ਕੋਈ ਨਹੀਂ ਕੀਤੀ। ਥਰਮਲ ਥਾਣੇ 'ਚ ਗਏ ਅਸੀਂ, ਕੋਈ ਸੁਣਵਾਈ ਨਹੀਂ ਹੋਈ ਬਈ ਸਾਡੀ। ਅੱਜ ਇੱਥੇ ਐਸਐਸਪੀ ਦੇ ਪੇਸ਼ ਹੋਏ ਸੀ, ਉੱਥੇ ਗਏ ਸੀ, ਉੱਥੋਂ ਕਿਹਾ ਵੀ ਉਹ ਕਹਿੰਦੇ ਕੱਲ੍ਹ ਤੁਹਾਡੀ ਕੰਪਲੇਂਟ ਆ, ਸਾਨੂੰ ਰੈਫਰ ਹੋ ਜੂਗੇ। ਨੇ ਕਹਿੰਦੇ ਵੀ ਸੀਆਈ ਸਟਾਫ ਵਾਲੇ ਕੱਲ੍ਹ ਬਈ ਕਾਰਵਾਈ ਕਰਨੀ ਸੀ, ਪਰ ਅੱਜ ਹੀ ਆ ਕੇ ਬਹੁਤ ਕੁੱਟ ਗਏ ਬਈ।
ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਵੀ ਤੁਹਾਡੀ ਵੀ ਵੀ ਤੁਸੀਂ ਕੰਪਲੇਂਟ ਕੀਤੀ ਉਹਨਾਂ ਦੀ?
ਸਰ ਸਾਨੂੰ ਉਹਨਾਂ ਨੂੰ ਪਤਾ ਸੀਗਾ, ਉਹ ਸਾਡੇ ਸਾਹਮਣੇ ਆ ਇੱਕ ਆ ਕੇ ਉਹ ਪਹਿਲਾਂ ਮੈਨੂੰ ਕਹਿ ਗਏ ਸੀਗੇ। ਇੱਕ ਸਾਨੂੰ ਮੁੰਡੇ ਨੇ ਦੱਸਿਆ ਸੀਗਾ, ਮੁੰਡਾ ਸੀਗਾ ਜੀ, ਉਹਨਾਂ ਵੀ ਕੈਪਸੂਲ ਵੇਚਦੇ ਜੀ, ਛੋਟੇ ਛੋਟੇ ਮੁੰਡੇ ਖਾਂਦੇ ਸੀ, ਤਾਂ ਕੰਪਲੀਟ ਕਰਤੀ ਜੀ।
ਹਾਂਜੀ, ਮੈਂ doctor Gurjeevan Singh, M O civil hospital Bathinda. ਤੇ ਇੱਕ ਪੇਸ਼ੈਂਟ ਆਇਆ ਜੀ, ਤੇਈ ਕੁ ਸਾਲ ਦਾ ਮੁੰਡਾ, ਤੇ ਇਹਨਾਂ ਦੀ ਜੋਗਾ ਨੰਦ ਤੋਂ ਆਏ ਨੇਗੇ। ਇਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਹੈ ਜੀ, ਇੱਥੇ ਕੁੱਟਮਾਰ ਕਰਕੇ ਆਏ ਆ।
ਕੀ ਲੱਗਦਾ, ਕਿੰਨੇ ਕੁ ਸੱਟਾਂ ਸੁੱਟਾਂ ਕਿੰਨੀਆਂ ਨੇ?
ਸੱਟਾਂ ਫਿਲਹਾਲ ਤਾਂ ਠੀਕ ਨੇ, ਬਾਕੀ ਅੱਗੇ ਦੇਖਾਂਗੇ, ਐਕਸਰੇ ਵਗੈਰਾ ਕਰਵਾਵਾਂਗੇ, ਉਸ ਤੋਂ ਬਾਅਦ ਕਲੀਅਰ ਹੋਏਗਾ।
ਕੀ ਕਹਿੰਦੇ ਨੇ ਉਹ ਵੀ ਆਪ ਕਿਉਂ ਕੁੱਟਿਆ, ਕੀ ਲੱਗਿਆ ਕੁਛ ਪਤਾ ਕੀ?
ਇੱਦਾਂ ਤਾਂ ਕੁਛ ਨਹੀਂ, ਬਸ ਇਹ ਤਾਂ ਫਿਲਹਾਲ ਇਹੀ ਦੱਸਿਆ ਹੈਗਾ ਵੀ ਕੁੱਟਮਾਰ ਹੋਈ ਹੈ ਜੀ।
ਸਰ, ਕੀ ਮਾਮਲਾ ਸਾਹਮਣੇ ਆਇਆ? ਇੱਕ ਹਸਪੀਟਲ 'ਚ ਬੰਦੇ ਐਡਮਿਟ ਨੇ, ਕਹਿ ਰਹੇ ਕਿ ਨਸ਼ਾ ਤਸਕਰ ਦੀ ਕੰਪਲੇਂਟ ਕਰਨ ਤੇ ਕੁੱਟਮਾਰ ਹੋਈ ਹੈ, ਸੱਚਾਈ ਕੀ ਹੈ?
ਅ, ਇਹ ਇੱਕ ਲੜਕਾ ਗਗਨਦੀਪ ਸਿੰਘ ਅ, ਜੋ ਕਿ ਪਿੰਡ ਜੋਗਾ ਨੰਦ ਦਾ ਰਹਿਣ ਵਾਲਾ ਹੈ, ਇਹ ਕੱਲ ਬਲੰਟ ਇੰਜਰੀਜ਼ ਨਾਲ ਲੱਗਣ ਨਾਲ ਜਿਹੜਾ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਹੋਇਆ ਸੀਗਾ। ਅ, ਇਸ ਦੇ ਵਿੱਚ ਥਾਣਾ ਕੈਂਟ ਦੀ ਟੀਮ ਵੱਲੋਂ ਵੈਰੀਫਾਈ ਕਰਨ ਤੇ ਇਹ ਨਿਕਲ ਕੇ ਆਇਆ ਕਿ ਇਹ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੋ ਲੇਡੀਜ਼ ਰਹਿੰਦੀ ਹੈ ਪਿੰਡ ਜੋਗਾ ਨੰਦ ਦੇ ਵਿੱਚ। ਇਹਨਾਂ ਦੀ ਕਾਫੀ ਸਮੇਂ ਤੋਂ ਆਪਸ ਦੇ ਵਿੱਚ ਤਕਰਾਰਬਾਜ਼ੀ ਚੱਲ ਰਹੀ ਤੇ ਪਹਿਲਾਂ ਵੀ ਕਾਫੀ ਵਾਰੀ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਵੀ ਹੋਈ ਹੈ ਤੇ ਛੋਟੀ ਮੋਟੀ ਲੜਾਈ ਵੀ ਹੋਈ ਹੈ। ਕੱਲ ਵੀ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਸੀਗੀ ਤੇ ਜਸਵੀਰ ਕੌਰ ਦੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਹਦੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ। ਸੋ ਇਸ ਦੇ ਵਿੱਚ ਅਸੀਂ ਗਗਨਦੀਪ ਸਿੰਘ ਦੇ ਬਿਆਨ ਕਲਮਬੰਦ ਕਰਕੇ ਥਾਣਾ ਕੈਂਟ ਦੇ ਵਿੱਚ ਬਣਦੀ ਕਾਰਵਾਈ ਕਰ ਰਹੇ ਹਾਂ। ਜੋ ਨਸ਼ੇ ਵਾਲੀ ਗੱਲ ਹੈਗੀ ਆ, ਉਹ ਫਿਲਹਾਲ ਜਿਹੜੀ ਅ, ਸਾਡੀ ਮੁੱਢਲੀ ਤਫਤੀਸ਼ ਦੇ ਵਿੱਚ ਇਦਾਂ ਦੀ ਗੱਲ ਸਾਹਮਣੇ ਕੋਈ ਵੀ ਨਹੀਂ ਆਈ, ਕਿਉਂਕਿ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੀ ਆਪਸ ਰੰਜਿਸ਼ਬਾਜੀ ਕਰਕੇ ਹੀ ਜਿਹੜੀ ਹੈ ਜਸਵੀਰ ਕੌਰ ਦੇ ਲੜਕਿਆਂ ਨੇ ਇਹਦੀ ਕੁੱਟਮਾਰ ਕੀਤੀ ਹੈ।
ਸਰ, ਕੋਈ ਵੀਡੀਓ ਕਲੇਮ ਕਰ ਰਿਹਾ, ਉਹਦੇ ਵਿੱਚ ਉਹ ਨਸ਼ੇ ਦੀਆਂ ਗੋਲੀਆਂ ਜਾਂ ਪੈਕਟ ਨਜ਼ਰ ਆ ਰਿਹਾ ਹੈ, ਕਹਿ ਰਿਹਾ ਕਿ ਇਹ ਵੇਚਦੇ ਆ ਪਿੰਡ ਚੋਂ, ਵੈਰੀਫਾਈ ਕਰ ਲਓ।
ਆ ਦੇਖੋ, ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਜਸਵੀਰ ਕੌਰ ਹੈ ਤੇ ਜਸਵਿੰਦਰ ਕੌਰ ਹੈ, ਇਹ ਆਪਸ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਰਹਿੰਦੇ ਆ। ਪਹਿਲਾਂ ਇਹਨਾਂ ਨੇ ਅਹ, ਜਿਹੜਾ ਗਗਨਦੀਪ ਸਿੰਘ ਹੈਗਾ, ਇਹਨਾਂ ਨੇ ਜਿਹੜਾ ਜਸਵੀਰ ਕੌਰ ਦੇ ਲੜਕੇ ਨੂੰ ਇੱਕ ਦਿਨ ਦੇ ਵਿੱਚ ਘੇਰਿਆ ਸੀਗਾ ਤੇ ਉਹਦੇ ਨਾਲ ਇਹਨਾਂ ਦੀ ਤੂ ਤੂ ਮੈਂ ਮੈਂ ਹੋਈ ਸੀਗੀ। ਉਸੇ ਰੰਜਿਸ਼ ਦੇ ਤਹਿਤ ਹੀ ਸ਼ਾਮ ਨੂੰ ਜਿਹੜਾ ਹੈਗਾ ਜਸਵੀਰ ਕੌਰ ਦੇ ਲੜਕੇ ਨੇ ਆਪਣੇ ਅਹ, ਦੋਸਤਾਂ ਦੇ ਨਾਲ ਜਿਹੜੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ।
ਸਰ, ਉਹ ਨਸ਼ੇ ਦਾ ਕੰਮ ਕਰਦੇ ਜਿਹੜੇ ਲੜੇ ਆ, ਕੋਈ ਹੈ ਉਹਦੀ ਬੈਕਗ੍ਰਾਉਂਡ ਨਹੀਂ?
ਇਹਨਾਂ ਦੇ ਖਿਲਾਫ ਪਹਿਲਾਂ ਕੋਈ ਐਨਡੀਪੀਐਸ ਦਾ ਮੁਕੱਦਮਾ ਦਰਜ ਨਹੀਂ ਹੈ। ਦੋਨਾਂ ਦੇ ਖਿਲਾਫ, ਦੋਨੋਂ ਪਾਰਟੀਆਂ ਦੇ ਖਿਲਾਫ ਜਿਹੜੀ ਐਨਡੀਪੀਐਸ ਦੀ ਪਹਿਲਾਂ ਕੋਈ ਵੀ ਐਫ ਆਈ ਆਰ ਰਜਿਸਟਰ ਨਹੀਂ ਹੈ।